ਮੇਰੇ ਫਾਦਰ ਤੇ ਮਿਹਨਤ ਮਜ਼ਦੂਰੀ ਦਾ ਕੰਮ ਹੀ ਕਰਦੇ ਸੀ। ਸੰਨ 67 ਵਿੱਚ ਮੇਰੇ ਵੱਡੇ ਭਾਈ ਨੇ ਮਤਲਬ ਕੰਪੀਟੀਸ਼ਨ ਕਰਨਾ ਸੀ, ਮੈਂ ਵੇਖਣ ਗਿਆ ਸੀਗਾ। ਵੇਖਣ ਗਿਆ, ਮੇਰੇ ਹਾਣ ਦੇ ਮੁੰਡੇ ਮੈਨੂੰ ਕਹਿੰਦੇ ਚੱਲ ਤੂੰ ਵੀ ਆ ਕਰ ਲੈ ਵਿੱਚ। ਉਹ ਮੈਂ ਕੁਦਰਤ ਵੱਲੋਂ ਮੈਂ ਹੀ ਫਸਟ ਆ ਗਿਆ।
ਕਿੰਨੀਆਂ ਕੁ ਟਰਾਫੀਆਂ ਜਿੱਤ ਲਈਆਂ ਸੀ ਹੁਣ ਤੱਕ?
ਟਰੋਫੀਆਂ ਤਾਂ ਬਥੇਰੀਆਂ ਜਿੱਤੀਆਂ ਜੀ, ਸੰਭਾਲੀ ਕੋਈ ਨਹੀਂ। ਮੇਰੇ 5 ਮੈਡਲ ਤੇ ਸੀਗੇ, ਪੰਜਾਬ ਚੈਂਪੀਅਨ ਦੇ ਸੀਗੇ 5 ਮੈਡਲ, ਜਿਨ੍ਹਾਂ 'ਚੋਂ ਆਹ 2 ਸੀਗੇ ਇੰਡੀਆ, ਇੱਕ ਇੰਡੀਆ ਚੈਂਪੀਅਨ ਦਾ ਸੀਗਾ, ਇੱਕ ਥਰਡ ਦਾ ਸੀਗਾ ਇੰਡੀਆ ਦਾ। ਤੁਹਾਡੇ ਵਰਗਾ ਮੁੰਡਾ ਹੀ ਹੈ, ਕਹਿੰਦਾ ਯਾਰ ਮੈਡਲ ਪਾ ਕੇ ਤੂੰ ਰੇਹੜਾ ਖਿੱਚੀ ਫਿਰਦਾ। ਮੈਂ ਕਿਹਾ ਹੁਣ ਕੰਮ ਤਾਂ ਕਰਨਾ ਹੀ ਆ, ਹੁਣ ਮੈਡਲ ਜਿੱਤਿਆ ਹੋਇਆ ਪਾਉਣਾ ਵੀ ਹੈਗਾ ਜ਼ਰੂਰੀ।
ਮੈਂ ਦੇਖਿਆ ਵੀ ਤੁਸੀਂ ਜਦੋਂ ਸਬਜ਼ੀ ਵੀ ਵੇਚਦੇ ਹੋ, ਤੁਸੀਂ ਉਦੋਂ ਵੀ ਮੈਡਲ ਆਪਣੇ ਗਲ 'ਚ ਹੀ ਪਾਇਆ ਹੁੰਦਾ। ਨਾਰਮਲੀ ਜਿਹੜਾ ਲੋਕ ਨਾ ਘਰੇ ਸਜਾ ਕੇ ਰੱਖਦੇ ਨੇ, ਮੈਡਲ ਟੰਗ ਕੇ ਰੱਖਦੇ ਨੇਗੇ, ਤੁਸੀਂ ਗਲ 'ਚ ਪਾ ਕੇ ਹਰ ਟਾਈਮ ਕਿਉਂ ਲੈ ਕੇ ਚੱਲਦੇ ਹੋ ਨਾਲ?
ਉਸਤਾਦਾਂ ਦੀ ਗੱਲਬਾਤ ਹੈ ਜੀ, ਕਹਿੰਦੇ ਗਲ 'ਚ ਪਾ ਕੇ ਰੱਖਿਆ ਕਰ, ਘਰ ਟੰਗਿਆ ਕੀ ਕਰਦਾ, ਕਹਿੰਦਾ ਕੀ ਪਤਾ ਲੱਗਦਾ।
ਉਮਰ ਦੀ ਗੱਲ ਕਰਾਂ ਮੈਂ ਇਸ ਟਾਈਮ, ਹੁਣ ਤੁਹਾਡੀ ਕਿੰਨੀ ਕੁ ਉਮਰ ਹੋਣੀ?
50 ਦਾ ਜਨਮ ਹੈ ਜੀ, ਤੁਸੀਂ ਉਮਰ ਦਾ ਹਿਸਾਬ ਲਾ ਲਓ ਤੁਸੀਂ, 74 ਕੁ ਸਾਲ ਦੀ ਬਣਦੀ ਹੈ ਮੇਰੇ ਖਿਆਲ 'ਚ।
ਇਸ ਟਾਈਮ 'ਤੇ ਤਾਂ ਬੰਦੇ ਤੋਂ ਬਿਲਕੁਲ ਜਿਹੜਾ ਕਹਿ ਲਈਏ ਵੀ ਉੱਠ ਕੇ ਇੱਧਰੋਂ ਉੱਥੇ ਜਾਣਾ ਵੀ ਜਿਹੜਾ ਜੋੜ ਦੁਖਣ ਲੱਗ ਜਾਂਦੇ ਨੇਗੇ, ਮੋਢੇ ਦੁਖਣ ਲੱਗ ਗਏ ਜੀ, ਤੁਰਿਆ ਨਹੀਂ ਜਾਂਦਾ। ਤੁਸੀਂ ਕਹਿੰਦੇ ਇਸ ਉਮਰ 'ਚ ਵੀ ਤੁਸੀਂ ਜਿਹੜਾ ਭਾਰ ਚੱਕ ਲੈਂਦੇ ਹੋ?
ਹਾਂ ਹਾਂ, ਕੋਈ ਗੱਲ, ਪੂਰੀ ਪ੍ਰੈਕਟਿਸ, ਬੈਠ ਕੇ ਵੀ ਉੱਠਾਂਗੇ, ਬੈਠਕਾਂ ਵੀ ਲਾਵਾਂਗੇ, ਕੋਈ ਚੱਕਰ ਨਹੀਂ ਇੱਦਾਂ ਦਾ।
ਅੰਕਲ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਸਬਜ਼ੀ ਵੇਚਦੇ ਆ?
ਹੈ 25-30 ਸਾਲ ਹੋ ਗਏ ਜੀ।
25-30 ਸਾਲ ਹੋ ਗਏ ਤੁਹਾਨੂੰ ਇੱਥੇ ਖੜ੍ਹੇ ਆ?
ਹਾਂਜੀ।
ਕਿਸੇ ਨੇ ਆ ਕੇ ਤੁਹਾਨੂੰ ਕਦੇ ਪੁੱਛਿਆ ਨਹੀਂ ਕਿ ਤੁਸੀਂ ਮੈਡਲ ਪਾਇਆ, ਅਸੀਂ ਤੁਹਾਡੀ ਹੈਲਪ ਕਰ ਦਿੰਦੇ ਹਾਂ, ਅਸੀਂ ਤੁਹਾਡਾ ਕੁਝ ਕੰਮਕਾਰ ਕਰਵਾ ਦਿੰਦੇ ਹਾਂ?
ਪੁੱਛਦੇ ਨੇ, ਪੁੱਛ ਮੁੜ ਕੇ ਆਉਂਦਾ ਕੋਈ ਨਹੀਂ, ਪੁੱਛ ਕੇ ਚਲੇ ਜਾਂਦੇ ਨੇ।
ਕਦੇ ਕੀਤਾ ਨਹੀਂ ਕਿਸੇ ਨੇ ਕੁਛ?
ਪੁੱਛਦੇ ਨੇ, ਕਿਸੇ ਨੇ ਕੁਛ ਕੀਤਾ ਨਹੀਂ।
ਅਕਸਰ ਹੀ ਗੱਲ ਕਰੀ ਤਾਂ ਜਿਹੜੇ ਸਾਡੇ ਪੰਜਾਬ ਦੇ ਵਿੱਚ ਲੋਕ ਨੇ, ਉਹ ਕਿਹਾ ਜਾਂਦਾ ਸੀ ਕਿਸੇ ਵੇਲੇ ਏਡੇ ਤਗੜੇ ਜੁੱਸੇ ਦੇ ਮਾਲਕ ਹੁੰਦੇ ਸੀ, ਇੰਨਾ ਸਰੀਰ ਦੇ ਵਿੱਚ ਜ਼ੋਰ ਹੁੰਦਾ ਸੀ ਕਿ ਇਕੱਲਾ ਬੰਦਾ ਹੀ ਜਿਹੜਾ ਉਹ ਕਈਆਂ ਦੇ ਉੱਤੇ ਭਾਰੂ ਪੈ ਜਾਂਦਾ ਸੀ। ਪਰ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਬੱਚੇ ਜਿਹੜੇ ਨੇ ਉਹ ਬਿਲਕੁਲ ਹੀ ਕਹਿ ਲਓ ਸਰੀਰ ਖੋਖਲੇ ਹੋ ਗਏ, ਨਸ਼ਿਆਂ ਵੱਲ ਪੈ ਗਏ ਜਾਂ ਹੋਰ ਬਹੁਤ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨਹੀਂ ਹੈ ਜਿਨ੍ਹਾਂ ਦੇ ਐਬ ਲੱਗ ਗਏ ਉਹਨਾਂ ਨੂੰ। ਅੱਜ ਤੁਹਾਨੂੰ ਅਜਿਹੇ ਇੱਕ ਸਰਦਾਰ ਜੀ ਨਾਲ ਮਿਲਵਾਉਣ ਲੱਗੇ ਹਾਂ ਜਿਹੜੇ ਆਪਣੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਚੈਂਪੀਅਨ ਰਹਿ ਚੁੱਕੇ ਨੇ, ਭਲਵਾਨੀ ਕਰਦੇ ਹੁੰਦੇ ਸੀ ਅਤੇ ਅੱਜ ਦੇ ਟਾਈਮ ਦੇ ਵਿੱਚ ਕੀ ਹਾਲਾਤ ਨੇ ਦਿਖਾਵਾਂਗੇ। ਮੈਡਲ ਪਾ ਕੇ ਰੱਖਦੇ ਨੇ, ਕਹਿੰਦੇ ਮੈਡਲ ਮੈਂ ਜਿੱਤਿਆ ਹੋਇਆ, ਬੜੇ ਫਖਰ ਦੇ ਨਾਲ, ਬੜੇ ਸ਼ਾਨ ਦੇ ਨਾਲ ਆਪਣੀ ਛਾਤੀ 'ਤੇ ਮੈਡਲ ਲਾ ਕੇ ਰੱਖਦੇ ਨੇ ਹਰ ਵੇਲੇ। ਜਦੋਂ ਉਹਨਾਂ ਨੇ ਆਪਣੇ ਕੰਮ 'ਤੇ ਜਾਣਾ, ਉੱਥੇ ਵੀ ਮੈਡਲ ਉਹਨਾਂ ਨੇ ਪਾਇਆ ਹੁੰਦਾ। ਮਿਲਵਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਨਾਲ। ਨਾਮ ਹੈ ਜੀ ਸਵਰਨ ਸਿੰਘ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਅੰਕਲ ਜੀ, ਠੀਕ ਹੋ?
ਬਹੁਤ ਵਧੀਆ ਜੀ, ਫਸਟ ਕਲਾਸ।
ਅੱਛਾ, ਸਭ ਤੋਂ ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗਾ ਕਿ ਇੰਨਾ ਤਗੜਾ ਤੁਹਾਡਾ ਸਰੀਰ ਸੀਗਾ, ਤੁਸੀਂ ਇੰਨੀ ਭਲਵਾਨੀ ਕੀਤੀ ਹੈ, ਕੋਈ ਇੱਕ ਵਾਰੀ ਜ਼ਰੂਰ ਕਿੱਸਾ ਜ਼ਰੂਰ ਦੱਸੋ ਕਿ ਜਿਸ ਟਾਈਮ ਤੁਸੀਂ ਪਹਿਲੀ ਵਾਰੀ ਗਏ ਭਲਵਾਨੀ ਕਰਨ ਤਾਂ ਕੀ ਕਿੱਸਾ ਸੀ ਉਦੋਂ ਦਾ?
ਉਹਦਾ ਕਿੱਸਾ ਇਸ ਤਰ੍ਹਾਂ ਸੀ ਵੀ ਸੰਨ 67 ਵਿੱਚ ਮੇਰੇ ਵੱਡੇ ਭਾਈ ਨੇ ਮਤਲਬ ਕੰਪੀਟੀਸ਼ਨ ਕਰਨਾ ਸੀ। ਮੈਂ ਵੇਖਣ ਗਿਆ ਸੀਗਾ। ਵੇਖਣ ਗਿਆ, ਮੇਰੇ ਹਾਣ ਦੇ ਮੁੰਡੇ ਕੱਪੜੇ ਲਾਹੀ ਫਿਰਨ। ਮੈਨੂੰ ਕਹਿੰਦੇ ਚੱਲ ਤੂੰ ਵੀ ਆ ਕਰ ਲੈ ਵਿੱਚ। ਉਹ ਮੈਂ ਕੁਦਰਤ ਵੱਲੋਂ ਹੀ ਮੈਂ ਹੀ ਫਸਟ ਆ ਗਿਆ।
ਤੇ ਜਿਵੇਂ ਹੁਣ ਤੁਸੀਂ ਦੱਸਿਆ ਤੁਹਾਡੇ ਵੱਡੇ ਭਰਾ ਜਿਹੜੇ ਕਰਦੇ ਹੁੰਦੇ ਸੀਗੇ, ਤੁਹਾਡੀ ਫੈਮਿਲੀ 'ਚ, ਪਰਿਵਾਰ 'ਚ ਹੋਰ ਵੀ ਪਹਿਲਾਂ ਜਿਹੜੇ ਇਸ ਪਾਸੇ ਸੀਗੇ?
ਮੇਰਾ ਵੱਡਾ ਭਾਈ ਸੀਗਾ ਬਸ।
ਤੁਹਾਡੇ ਫਾਦਰ ਕੀ ਕਰਦੇ ਸੀ?
ਮੇਰੇ ਫਾਦਰ ਤੇ ਮਿਹਨਤ ਮਜ਼ਦੂਰੀ ਦਾ ਕੰਮ ਹੀ ਕਰਦੇ ਸੀਗੇ।
ਤੁਸੀਂ ਜਿਵੇਂ ਉੱਥੇ ਇੱਕ ਵਾਰੀ ਭਲਵਾਨੀ ਕੀਤੀ, ਉਸ ਤੋਂ ਬਾਅਦ ਫਿਰ ਤੁਸੀਂ ਕਿੱਥੇ ਕਿੱਥੇ ਜਾ ਕੇ ਕੰਪੀਟੀਸ਼ਨ ਲੜਿਆ?
ਬਠਿੰਡੇ ਜ਼ਿਲ੍ਹੇ 'ਚ ਸਾਬੂ ਕੀ ਤਲਵੰਡੀ, ਨਵਾਂ ਸ਼ਹਿਰ, ਲੁਧਿਆਣੇ 'ਚ ਲੜਿਆ ਸੀ ਪਹਿਲਾਂ, ਸੰਨ 67 'ਚ ਲੁਧਿਆਣੇ 'ਚ ਲੜਿਆ ਸੀ।
ਕੋਈ ਲੜਿਆ ਇਹ?
ਉਸ ਤੋਂ ਬਾਅਦ ਵੀ ਇੱਕ ਲੜਿਆ ਸੀ ਜਿਹਨੇ ਸਤਪਾਲ ਮਿੱਤਲ ਨੇ ਤੇ ਸਾਨੂੰ ਇਨਾਮ ਦਿੱਤੇ ਸੀਗੇ। ਉਹ ਵੀ ਲੁਧਿਆਣੇ ਦੇ ਕੰਪੀਟੀਸ਼ਨ ਸੀਗਾ, ਜਿਮਖਾਨੇ ਗਰਾਊਂਡ 'ਚ ਹੋਇਆ ਸੀਗਾ ਉਹ ਕੰਪੀਟੀਸ਼ਨ।
ਕਿੰਨੀਆਂ ਕੁ ਟਰਾਫੀਆਂ ਜਿੱਤ ਲਈਆਂ ਸੀ ਹੁਣ ਤੱਕ?
ਟਰੋਫੀਆਂ ਤਾਂ ਬਥੇਰੀਆਂ ਜਿੱਤੀਆਂ ਜੀ, ਸੰਭਾਲੀ ਕੋਈ ਨਹੀਂ। ਮੇਰੇ ਪੰਜ ਮੈਡਲ ਤੇ ਸੀਗੇ, ਪੰਜਾਬ ਚੈਂਪੀਅਨ ਦੇ ਸੀਗੇ ਪੰਜ ਮੈਡਲ, ਜਿਨ੍ਹਾਂ 'ਚੋਂ ਆਹ ਦੋ ਸੀਗੇ ਇੰਡੀਆ, ਇੱਕ ਇੰਡੀਆ ਚੈਂਪੀਅਨ ਦਾ ਸੀਗਾ, ਇੱਕ ਥਰਡ ਦਾ ਸੀਗਾ ਇੰਡੀਆ ਦਾ। ਆਹ ਹੁਣ ਇਸ ਟਾਈਮ ਮੇਰੇ ਕੋਲ ਥਰਡ ਦਾ, ਜਿਹੜਾ ਫਸਟ ਦਾ ਉਹ ਵੀ ਹੈ ਨਹੀਂ, ਉਹ ਵੀ ਕਿਸੇ ਨੂੰ ਦੇ ਦਿੱਤਾ, ਕਿਸੇ ਨੇ ਮੰਗ ਲਿਆ, ਕਹਿੰਦਾ ਮੈਨੂੰ ਦੇ ਦੇ। ਐਸੇ ਉਮਰ 'ਚ ਫੜਾ ਤਾ, ਮੈਂ ਕਿਹਾ ਚੱਲ ਲੈ ਜਾ ਤੂੰ, ਮੇਰੇ ਕੋਲ ਇੱਕ ਹੈਗਾ।
ਅੱਛਾ, ਤੁਸੀਂ ਦੱਸਿਆ ਕਿ ਤੁਸੀਂ ਦਿੱਲੀ ਜਾ ਕੇ ਵੀ ਜਿਹੜਾ ਲੜ ਕੇ ਆਏ ਸੀ ਕੰਪੀਟੀਸ਼ਨ, ਉਹ ਕਿੱਦਾਂ ਬਣਿਆ ਸੀਗਾ ਉੱਥੇ ਦਾ ਪ੍ਰੋਗਰਾਮ?
ਉੱਥੇ ਦਾ ਪ੍ਰੋਗਰਾਮ ਇਸ ਤਰ੍ਹਾਂ ਬਣਿਆ ਸੀ ਵੀ ਇੰਡੀਆ ਦੇ ਕੰਪਨੀ ਸੀ, ਮੈਂ ਪੰਜਾਬ ਚੈਂਪੀਅਨ ਸੀ ਨਾ, ਫਿਰ ਮੁੰਡੇ ਕਹਿਣ ਲੱਗੇ ਵੀ ਚੱਲ ਯਾਰ ਸਾਡਾ ਨਾ ਨੰਬਰ ਘੱਟਦਾ, ਵੀ ਤੇਰੇ ਨਾਲ ਸਾਡਾ ਨੰਬਰ ਬਣਨਾ, ਤੂੰ ਕੋਈ ਨਾ ਕੋਈ ਚਾਂਸ ਤਾਂ ਤੈਨੂੰ ਬਣ ਹੀ ਜਾਣਾ ਵਾ। ਜੇ ਫਸਟ ਨਹੀਂ ਥਰਡ, ਥਰਡ ਨਹੀਂ ਸੈਕਿੰਡ, ਕੋਈ ਨਾ ਬਣੂਗਾ ਤੇਰਾ ਚਾਂਸ। ਉਹਨਾਂ ਨੂੰ ਉਮੀਦ ਸੀ ਮੇਰੇ 'ਤੇ ਪੂਰੀ, ਤਾਂ ਮੈਨੂੰ ਲੈ ਗਏ ਸੀ ਉਹ ਨਾਲ, ਆਪਣਾ ਘੜਾ ਭਾਰਾ ਕਿਰਾਇਆ ਖਰਚ ਕੇ ਆਪਣੇ ਕੋਲੋਂ ਲੈ ਗਏ ਉਹ।
ਫਿਰ ਉੱਥੇ ਕਿਹੜਾ ਮੈਡਲ ਜਿੱਤਿਆ?
ਉੱਥੇ ਆਹੀ ਮੈਡਲ ਜਿਹੜਾ ਪਾਇਆ ਗਲ 'ਚ।
ਅੱਛਾ, ਆਹ ਹੁਣ ਜਿਹੜਾ ਤੁਸੀਂ ਮੈਡਲ ਪਾਇਆ ਹੋਇਆ ਹੈ, ਇਹ ਦਿੱਲੀ ਜਿੱਤ ਕੇ ਆਏ ਸੀ ਤੁਸੀਂ ਜਾ ਕੇ?
ਹਾਂਜੀ, ਦਿੱਲੀ ਦਾ ਜੀ।
ਅੱਛਾ ਅੰਕਲ ਜੀ, ਜੇ ਹੁਣ ਅੱਜ ਗੱਲ ਕਰੀਏ ਤਾਂ ਉਸ ਤੋਂ ਬਾਅਦ ਤੁਸੀਂ ਕਦੇ ਮਤਲਬ ਕਿਸੇ ਨੇ ਤੁਹਾਨੂੰ ਪੁੱਛਿਆ ਨਹੀਂ ਗਾ ਵੀ ਯਾਰ ਤੂੰ ਇੰਨਾ ਵਧੀਆ ਕਰਦਾ ਹੈ, ਤੈਨੂੰ ਅਸੀਂ ਵੱਡੇ ਲੈਵਲ 'ਤੇ ਹੋਰ ਲੈ ਕੇ ਜਾਂਦੇ ਹਾਂ ਜਾਂ ਅੱਗੇ ਕਿਤੇ ਹੋਰ ਵੱਡੀ ਥਾਂ 'ਤੇ ਤੂੰ ਇੰਡੀਆ ਨੂੰ ਰਿਪਰੈਜ਼ੈਂਟ ਕਰ ਕਿਤੇ ਜਾ ਕੇ, ਕਦੇ ਵੱਡੇ ਲੈਵਲ 'ਤੇ ਨਹੀਂ ਗਏ?
ਇੱਕ ਵਾਰ ਨਾ ਮੈਂ ਇੱਥੇ ਜਾ ਰਿਹਾ ਸੀਗਾ, ਰੇਹੜਾ ਰਕਸ਼ਾ ਜਿਹੜਾ ਲੈ ਕੇ ਮੈਂ ਸਬਜ਼ੀ ਦਾ ਖਿੱਚੀ ਜਾਂਦਾ ਸੀ, ਤੁਹਾਡੇ ਵਰਗਾ ਮੁੰਡਾ ਹੀ ਕਹਿੰਦਾ ਯਾਰ ਮੈਡਲ ਪਾ ਕੇ ਤੂੰ ਰੇਹੜਾ ਖਿੱਚੀ ਫਿਰਦਾ। ਮੈਂ ਕਿਹਾ ਹੁਣ ਕੰਮ ਤਾਂ ਕਰਨਾ ਹੀ ਆ, ਹੁਣ ਮੈਡਲ ਜਿੱਤਿਆ ਹੋਇਆ ਪਾਉਣਾ ਵੀ ਹੈਗਾ ਜ਼ਰੂਰੀ। ਉਸਤਾਦਾਂ ਨੇ ਕਿਹਾ ਵੀ ਪਾ ਕੇ ਰੱਖਿਆ ਕਰ, ਪਹਿਲਾਂ ਨਹੀਂ ਪਾਉਂਦਾ ਹੁੰਦਾ ਮੈਂ। ਅਤੇ ਉੱਥੇ ਫਿਰ ਜੇ ਸਬਜ਼ੀ ਵੇਚਦੇ ਵੇਚਦੇ ਉਸ ਬੰਦੇ ਨੇ ਕਿਹਾ ਵੀ ਤੇਰੇ ਨਾ ਇਹ ਮੂਵੀ ਬਣਾਊਂਗਾ ਮੈਂ।
ਦੋ ਤਿੰਨ ਬੰਦੇ ਇੱਦਾਂ ਟੱਕਰੇ, ਪਰ ਗੱਲਬਾਤ ਕਿਤੇ ਨਹੀਂ ਬਣੀ।
ਹੁਣ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਗੱਲ ਕਰੀਏ ਤਾਂ ਸਬਜ਼ੀ ਵੇਚਦੇ ਹੋ ਤੁਸੀਂ ਰੇਹੜੇ ਦੇ ਉੱਪਰ?
ਹਾਂ, ਉਹ ਰਾਤ ਨੂੰ ਵੇਚਦਾ ਮੈਂ, ਇਸ ਟਾਈਮ ਮੇਰੀ ਘਰ ਦੀ ਹੈ ਉੱਥੇ ਖੜ੍ਹੀ।
ਅੱਛਾ।
ਉਹਨੇ ਦਿਨੇ ਤੇ ਕੋਈ ਨਾ ਕੋਈ ਮੁੰਡਾ ਆ ਜਾਂਦਾ ਨਾ, ਮੁੰਡੇ ਤੁਰੇ ਫਿਰਦੇ ਨੇ।
ਅੱਛਾ, ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਮੇਰੇ ਕੋਲ ਇਸ ਟਾਈਮ ਤਿੰਨ ਮੁੰਡੇ ਮੇਰੇ ਕੋਲ ਹੀ ਰਹਿੰਦੇ ਆ ਅਤੇ ਬਾਲ ਬੱਚੇ ਸਮੇਤ। ਇਹ ਕਿਹਾ ਪਹਿਲਾਂ ਕਿਰਾਏ 'ਤੇ ਗਿਆ ਸੀ, ਹੁਣ ਆਪਣੇ ਉੱਧਰ ਲੈ ਲਿਆ ਉਹਨੇ। ਠੀਕ ਹੈ, ਕਾਰੋਬਾਰ ਮਾੜਾ ਮੋਟਾ ਚੱਲੀ ਜਾਂਦਾ ਉਹਦਾ।
ਅੱਛਾ, ਤੇ ਬੱਚੇ ਸਾਰੇ ਨਾਲ ਸਾਥ ਦਿੰਦੇ ਨੇ ਕਿ ਪੂਰਾ ਪਰਿਵਾਰ?
ਹਾਂ ਹਾਂ, ਪੂਰਾ ਬੱਚੇ ਆਪਣੇ ਸਾਰੇ ਠੀਕ ਠਾਕ ਨੇ, ਬੱਚੇ ਖੁਸ਼ ਨੇ ਸਾਰੇ ਆਪਣੇ ਤੋਂ, ਇੱਦਾਂ ਦੀ ਗੱਲ ਨਹੀਂ ਹੈਗੀ। ਕਿਸੇ ਗੱਲੋਂ ਵੀ ਕੋਈ ਨਹੀਂ ਹੈਗਾ ਜਾਂ ਬਈ ਤੂੰ ਆਹ ਖਰਚ ਕਰਦਾ, ਆਹ ਖਰਚ ਕਰਦਾ, ਕੋਈ ਰੋਕ ਟੋਕ ਨਹੀਂ ਹੈਗੀ ਮੇਰੇ ਕੋਲ। ਹੁਣ ਤੱਕ ਮੈਂ ਸਾਈਕਲ ਰੱਖਿਆ ਕੋਲੇ, ਸਕੂਟਰੀ ਮੇਰੇ ਕੋਲ ਹੁਣ ਆਈ ਆ।
ਅੱਛਾ।
ਉਹ ਸਕੂਟਰੀ ਆਈ ਹੈ, ਸਕੂਟਰੀ ਮੁੰਡਾ ਛੋਟਾ ਰਹਿੰਦਾ ਹੁੰਦਾ ਸੀਗਾ ਅਤੇ ਉਹੀ ਲੈ ਕੇ ਜਾਂਦਾ ਆਉਂਦਾ ਹੁੰਦਾ ਸੀ। ਮੇਰੇ ਕੋਲ ਸਾਈਕਲ ਸੀ। ਫਿਰ ਉਹਦੇ ਕੋਲ ਥਰੀ ਵੀਲਰ ਜਦੋਂ ਲੈ ਤਾ ਉਹਨੂੰ ਮਹਿੰਦਰਾ ਤਿੰਨਾਂ ਪਹੀਆਂ ਵਾਲਾ, ਨਾਲੇ ਉਹ ਸਬਜ਼ੀ ਸੁਬਜ਼ੀ ਲੈ ਆਉਂਦੇ ਨੇ, ਨਾਲੇ ਉੱਤੇ ਹੀ ਵੇਚ ਲੈਂਦੇ ਆ। ਅਤੇ ਫਿਰ ਮੇਰੇ ਕੋਲ ਇਹ ਸਕੂਟਰੀ ਮੇਰੇ ਕੋਲ ਤਾਂ ਆ ਗਈ।
ਅੱਛਾ, ਮੈਂ ਦੇਖਿਆ ਵੀ ਤੁਸੀਂ ਜਦੋਂ ਸਬਜ਼ੀ ਵੀ ਵੇਚਦੇ ਹੋ, ਤੁਸੀਂ ਉਦੋਂ ਵੀ ਮੈਡਲ ਆਪਣੇ ਗਲ 'ਚ ਹੀ ਪਾਇਆ ਹੁੰਦਾ ਵੀ ਇਹ ਨਾਰਮਲੀ ਜਿਹੜਾ ਲੋਕ ਨਾ ਘਰੇ ਸਜਾ ਕੇ ਰੱਖਦੇ ਨੇ, ਮੈਡਲ ਟੰਗ ਕੇ ਰੱਖਦੇ ਨੇਗੇ, ਤੁਸੀਂ ਗਲ 'ਚ ਪਾ ਕੇ ਹਰ ਟਾਈਮ ਕਿਉਂ ਲੈ ਕੇ ਚੱਲਦੇ ਹੋ ਨਾਲ?
ਉਸਤਾਦਾਂ ਦੀ ਗੱਲਬਾਤ ਹੈ ਜੀ, ਕਹਿੰਦੇ ਗਲ 'ਚ ਪਾ ਕੇ ਰੱਖਿਆ ਕਰ, ਘਰ ਟੰਗਿਆ ਕੀ ਕਰਦਾ, ਕਹਿੰਦਾ ਕੀ ਪਤਾ ਲੱਗਦਾ, ਟੰਗਿਆ ਘਰ ਆਊਗਾ ਤਾਂ ਹੀ ਵੇਖੂਗਾ ਨਾ। ਸਿਕੰਦਰ ਪਹਿਲਵਾਨ ਸੀ ਨਾ, ਇਹਨੇ ਵੇਟ ਚੁਕਾਇਆ ਸੀ ਆਪਾਂ ਨੂੰ ਜ਼ਿਆਦਾ ਤਾਂ।
ਹਾਂਜੀ। ਅੱਛਾ।
ਪ੍ਰੈਕਟਿਸ ਮੈਂ ਕਰਦਾ ਸੀਗਾ। ਇੱਕ ਇਹਦੇ ਕੋਲ 85 ਕਿਲੋ ਵੇਟ ਸੀ, ਜਦੋਂ ਮੈਂ ਜਾਣਾ ਐਤਵਾਰ ਨੂੰ ਆਲਮਗੀਰ, ਉਹ 85 ਕਿਲੋ ਦਾ ਬਾਲਾ ਕੱਢ ਕੇ ਆ ਜਾਣਾ।
ਅੱਛਾ।
ਇੱਕ ਵਾਰ ਨਾ ਬੜੇ ਰੋਹਬ ਦੇ ਨਾਲ ਕਹਿੰਦਾ, ਗੱਲ ਸੁਣ ਲਾ, ਗੱਲ ਸੁਣ ਰਿਹਾ ਭਲਵਾਨਾ, ਗੱਲ ਸੁਣ, ਸਾਨੂੰ ਪਤਾ ਨਹੀਂ ਲੱਗਦਾ ਕੋਈ ਚੀਜ਼ ਆ, 85 ਕਿਲੋ ਵੇਟ ਸਾਡੇ ਚੁੱਕ ਕੇ ਚਲੇ ਜਾਂਦਾ। ਉਹ 102 ਕਿਲੋ ਵੇਟ ਪਿਆ, ਨਾ ਵਧਣਾ ਨਾ ਘਟਣਾ।
ਹਾਂ।
ਉਹ ਦੱਸ ਵੀ ਕਦੋਂ ਚੁੱਕੇਗਾ? ਮੈਂ ਮਹੀਨੇ ਦਾ ਇਕਰਾਰ ਕਰਤਾ।
ਅੱਛਾ।
ਮਹੀਨੇ ਦਾ ਇਕਰਾਰ ਕਰਕੇ ਮੈਂ ਵਰਜਿਸ਼ ਛੱਡੀ ਸੀ, ਮੈਂ ਸਿੱਧਾ ਆਪਣੇ ਵੇਟ ਚੁੱਕਣ ਵਾਲੀ ਕਲੱਬ ਵਿੱਚ ਚਲੇ ਗਿਆ। ਮੈਂ ਉਸਤਾਦ ਜੀ ਨੂੰ ਦੱਸਿਆ, ਮੈਂ ਕਿਹਾ ਵੀ ਇੱਦਾਂ ਕਰਕੇ ਭਲਵਾਨ ਨਾਲ ਵਾਅਦਾ ਕਰਾਇਆ ਮੈਂ ਮਹੀਨੇ ਦਾ, 102 ਕਿਲੋ ਵੇਟ ਆ। ਕਹਿੰਦੇ ਆ 85 90 ਕਿਲੋ ਦਾ ਵੇਟ ਚੱਕਦਾ, 102 ਕਿਲੋ ਕਿੱਥੇ ਚੱਕ ਲਏਗਾ, 2 ਮਹੀਨੇ ਦਾ ਘੱਟ ਤੋਂ ਵਾਅਦਾ ਕਰਨਾ ਸੀ।
ਹੂੰ।
ਮੈਂ ਚੱਲ ਕੋਈ ਨਹੀਂ, ਭਲਵਾਨ ਕਿਹੜਾ ਬੰਨ੍ਹਣ ਲੱਗੇ ਉੱਥੇ। ਮੈਂ ਕਿਹਾ ਜਾਣਾ ਜ਼ਰੂਰ ਆਪਾਂ ਚੌਥੇ ਐਤਵਾਰ ਨੂੰ, ਚੌਥੇ ਐਤਵਾਰ ਦਾ ਕਰਾਰ ਆ। ਜਦੋਂ ਗਿਆ ਖੁਸ਼ ਹੋ ਕੇ ਕਹਿੰਦਾ ਯਾਰ ਕਮਾਲ ਆ, ਕਹਿੰਦਾ ਆ ਗਿਆ ਵੀ ਬੰਦਾ ਆ ਗਿਆ, ਟਾਈਮ ਸਿਰ ਆ ਗਿਆ, ਕਰਾਰ 'ਤੇ ਆ ਗਿਆ, ਕਰਾਰ 'ਤੇ ਇੱਦਾਂ ਕਰਨਾ। ਅਤੇ ਚਲੋ ਕੱਪੜੇ ਕੁਪੜੇ ਲਾਹੇ, ਮੈਂ ਸਪੋਰਟਰ ਨਾਲ ਲੈ ਗਿਆ ਪਿੱਛੇ, ਭਾਰਾ ਸੀ ਨਾ ਵੇਟ ਲੱਗਦਾ, ਇੱਥੇ ਕੋਈ ਢਿੱਡ 'ਤੇ ਰੱਖਣਾ, ਫਿਰ ਇੱਥੋਂ ਹੁਲਾਰਾ ਮਾਰ ਕੇ ਇੱਥੇ ਲਿਆਉਣਾ, ਫਿਰ ਉੱਤੇ ਬਾਲਾ ਕੱਢਣਾ ਸੀਗਾ।
ਹਾਂਜੀ ਹਾਂਜੀ। ਜੀ।
ਅਤੇ ਉਹ ਮੈਂ 8-9 ਵਾਰੀ ਚੱਕਿਆ, ਬਾਲਾ ਇਹਨਾਂ ਠਹਿਰੇ ਉੱਤੇ, ਇੱਥੇ ਕੁ ਤੱਕ ਜਾਵੇ, ਠਹਿਰੇ ਨਾ ਬਾਲਾ।
ਹੂੰ।
ਉਹ ਭਲਵਾਨ ਆ ਕੇ ਨਾ ਸ਼ਾਬਾਸ਼ ਦੇਣ ਲੱਗ ਪਏ, ਕਹਿੰਦੇ ਯਾਰ ਰਹਿਣ ਦੇ, ਥੱਕ ਗਿਆ ਹੋਏਗਾ ਤੇ ਚੁੱਕਿਆ ਵਰਗਾ ਸਮਝ ਲੈਂਦੇ ਹਾਂ।
ਅੱਛਾ।
ਮੈਂ ਦਿਲ ਵਿੱਚ ਮਹਿਸੂਸ ਕੀਤਾ ਵੀ ਉੱਦਾਂ ਹੀ ਚੁੱਕਿਆ ਵਰਗਾ ਸਮਝ ਲੈਣਗੇ।
ਹੂੰ।
ਦਿਲ 'ਚ ਮਹਿਸੂਸ, ਮਤਲਬ ਗੁੱਸਾ ਆ ਗਿਆ, ਮਤਲਬ ਮਨ 'ਚ।
ਹਾਂ
ਜਿੱਥੇ ਸੰਭਾਲ ਕੇ ਰੱਖਿਆ ਨਾ ਵੇਟ ਸਾਈਡ 'ਤੇ, ਮੈਂ ਉੱਥੇ ਹੀ ਜਾ ਕੇ ਨਾ ਹੱਥ ਪਾ ਲਿਆ। ਉਹ ਫੇਰ ਹੱਥ ਪਾਉਣ ਲੱਗਾ, ਫੇਰ ਹੱਥ ਪਾਉਣ ਲੱਗਾ। ਗੁੱਸਾ ਸੀ ਮੇਰੇ ਮਨ 'ਚ, ਮੈਂ ਯਾਰ ਮਾਰਿਆ ਚਕਾ ਕੇ। ਮੈਂ ਕਿਹਾ ਸਵਰਨੇ ਹੁਣ ਥੱਲੇ ਵੜ ਜਾ ਵੇਟ 'ਤੇ, ਵੇਟ ਤੈਨੂੰ ਕੀ ਕਰ ਲਊਗਾ?
ਹਾਂ।
ਪਰ ਮਨ ਇੰਨਾ ਇੱਦਾਂ ਦਾ ਬਣਾ ਲਿਆ। ਮੈਂ ਚੱਕਿਆ ਬਾਲਾ, ਇੰਨਾ ਸੌਖਾ ਨਿਕਲਿਆ। ਭਲਵਾਨ ਕਹਿੰਦੇ 10 ਕਿਲੋ ਹੋਰ ਹੁੰਦਾ ਤੂੰ ਵੀ ਨਿਕਲ ਜਾਣਾ ਸੀ। ਕਹਿੰਦੇ ਕਿੱਧਰੋਂ ਤੈਨੂੰ ਜੋਸ਼ ਆ ਗਿਆ, ਕਮਾਲ ਕਰਤੀ। ਕਹਿੰਦਾ ਜੇ ਸਾਈਡ 'ਤੇ ਲਾਇਆ ਨਾ ਕੰਧ ਦੇ ਨਾਲ ਵੇਟ, ਉੱਥੇ ਹੀ ਜਾ ਕੇ ਬਾਲਾ ਕੱਢਤਾ ਫਿਰ ਮੈਂ।
ਅੱਛਾ।
ਹਾਂ, ਕਿਸੇ ਭਲਵਾਨ ਨੂੰ ਨਹੀਂ ਪੁੱਛਿਆ, ਕਿਸੇ ਨੇ ਨਹੀਂ ਆ ਕੇ ਵੇਖਿਆ ਉਹਨੂੰ। ਜਦੋਂ ਬਾਲਾ ਕੱਢਿਆ ਉਦੋਂ ਵੇਖਿਆ ਉਹਨਾਂ ਨੇ। ਇੱਦਾਂ ਹੋਇਆ। ਬੜੀ ਮਤਲਬ ਕਿ ਮਨ 'ਚ ਖੁਸ਼ੀਆਂ ਆਈਆਂ ਨੇ ਇਸ ਕੰਮ ਵਿੱਚ।
ਖੁਰਾਕਾਂ ਕਿੱਦਾਂ ਦੀਆਂ ਹੁੰਦੀਆਂ ਸੀ ਜਦੋਂ ਤੁਸੀਂ ਕਰਦੇ ਹੁੰਦੇ ਸੀ ਭਲਵਾਨੀ?
ਖੁਰਾਕਾਂ ਮੇਰੀਆਂ ਹਲਕੀਆਂ ਸੀਗੀਆਂ, ਖੁਰਾਕਾਂ ਥੋੜ੍ਹਾ ਜਿਹਾ ਡਾਊਨ ਗਿਆ ਕੰਮ। ਨਹੀਂ ਤਾਂ ਮੈਂ ਮੁੰਡੇ ਕਹਿੰਦੇ ਸੀ ਇੱਕ ਸਾਲ ਹੋਰ ਲਾ ਲਾ, ਤੇਰੇ ਵਰਲਡ ਦਾ ਚਾਂਸ ਬਣ ਜਾਏਗਾ।
ਹੂੰ।
ਉਹ ਮੈਂ ਕਿਹਾ ਕਿੱਥੇ ਯਾਰ ਇੱਕ ਸਾਲ ਹੋਰ ਲਾਵਾਂ, ਖੁਰਾਕਾਂ ਦਾ ਕਿੱਦਾਂ ਇੰਤਜ਼ਾਮ ਕਰਾਂ ਪੈਸਿਆਂ ਦਾ, ਨਹੀਂ ਮੁਸ਼ਕਿਲ ਆ। ਮੈਂ ਕਿਹਾ ਭਰਾ ਮੇਰੇ ਕੋਲ ਇੱਕ ਦਿਨ ਦਾ ਵੀ ਟਾਈਮ ਹੈ ਨਹੀਂ ਗਾ, ਤੂੰ ਸਾਲ ਕਹਿੰਦੇ, ਮੁਸ਼ਕਿਲ ਆ। ਫਿਰ ਛੱਡਤੀ ਸੀ ਕਸਰਤ ਤੇ ਫਿਰ ਮੈਂ।
ਉਸ ਟਾਈਮ ਕੀ ਕੰਮ ਕਾਰ ਕੀ ਕਰਦੇ ਹੁੰਦੇ ਸੀਗੇ?
ਕੰਮ ਮੈਂ ਸਕੂਲ ਦੇ ਬੱਚੇ ਢੋਂਦਾ ਸੀ ਬੱਗੀ 'ਤੇ।
ਅੱਛਾ।
ਬੱਗੀ ਨਹੀਂ, ਰਕਸ਼ਾ ਬੱਗੀ, ਇਹ ਸਕੂਲ ਦੇ ਬੱਚੇ ਢੋਂਦਾ ਸੀ ਉਹਨਾਂ ਦਿਨਾਂ 'ਚ ਮੈਂ।
ਹਾਂਜੀ ਹਾਂਜੀ ਹਾਂਜੀ। ਅੱਛਾ, ਫਿਰ ਉਹਦੇ ਨਾਲ ਗੁਜ਼ਾਰਾ ਕਰਦੇ ਸੀ।
ਹੂੰ ਹੂੰ
ਹੁਣ ਜਿਵੇਂ ਹੁਣ ਅੱਜ ਦੇ ਟਾਈਮ ਜੇ ਤੁਹਾਨੂੰ ਕੋਈ ਮੌਕਾ ਮਿਲੇ, ਕੋਈ ਬੰਦਾ ਤੁਹਾਨੂੰ ਕਵੇ ਕਿ ਵੀ ਅੱਗੇ ਸਾਡੇ ਬੱਚੇ ਜਿਹੜੇ ਨੇਗੇ ਉਹਨਾਂ ਨੂੰ ਤੁਸੀਂ ਟ੍ਰੇਨ ਕਰੋ, ਕਿਉਂਕਿ ਜਿਹੜਾ ਸਿੱਖਿਆ ਹੁਨਰ ਹੁੰਦਾ ਬੰਦੇ ਕੋਲੇ, ਹੁਨਰ ਤਾਂ ਕਿਤੇ ਨਹੀਂ ਜਾਂਦਾ, ਸਰੀਰ ਚਾਹੇ ਡਾਊਨ ਹੋ ਗਿਆ ਪਰ ਹੁਨਰ ਤਾਂ ਹੈਗਾ ਨਾ। ਤੁਸੀਂ ਬੱਚਿਆਂ ਨੂੰ ਸਿਖਾ ਸਕਦੇ ਹੋ, ਉਹ ਚੀਜ਼ ਦੱਸ ਸਕਦੇ ਹੋ ਟਰਿੱਕਾਂ?
ਹੂੰ ਹਾਂ ਹਾਂ, ਪੂਰਾ ਪੂਰਾ ਵਧੀਆ ਸਿਖਾ ਸਕਦੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ। ਜਿੱਦਾਂ ਸਾਨੂੰ ਸਾਡੇ ਉਸਤਾਦ ਜੀ ਨੇ ਸਿਖਾਇਆ, ਸਾਨੂੰ ਪਤਾ ਕਿ ਜਿਸ ਹਿਸਾਬ ਉਸੇ ਹਿਸਾਬ ਨਾਲ ਖੇਡਣਾ, ਸਿਖਾ ਦੇਣਾ।
ਅੱਛਾ, ਮੁੰਡੇ ਅੱਜ ਕੱਲ੍ਹ ਨਾ ਜਿਵੇਂ ਪੁਰਾਣੀ ਜੇ ਆਪਾਂ ਗੱਲ ਕਰੀਏ ਤਾਂ ਖੁਰਾਕਾਂ ਹੁੰਦੀਆਂ ਸੀਗੀਆਂ, ਆਪਾਂ ਸਬਜ਼ੀਆਂ ਖਾਣੀਆਂ, ਆਪਾਂ ਹੋਰ ਜਿਹੜਾ ਖੁਰਾਕਾਂ ਨੇ ਦੇਸੀ ਖੁਰਾਕਾਂ ਆਪਣੀਆਂ, ਦੇਸੀ ਘਿਓ ਹੋ ਗਿਆ, ਦੁੱਧ ਹੋ ਗਿਆ, ਮੱਖਣ ਹੋ ਗਿਆ, ਇਹ ਚੀਜ਼ਾਂ ਖਾਣੀਆਂ ਪੀਣੀਆਂ। ਅੱਜ ਦੇ ਟਾਈਮ ਦੇ ਵਿੱਚ ਜਿਹੜੇ ਮੁੰਡੇ ਨੇ ਨਾ, ਉਹ ਜਦੋਂ ਵਰਜਿਸ਼ ਲਾਉਂਦੇ ਨੇਗੇ, ਇਹ ਖਾਂਦੇ ਨੇ ਕੈਮੀਕਲ ਪਾਊਡਰ ਖਾਂਦੇ ਨੇ, ਟੀਕੇ ਲਾਉਂਦੇ ਨੇ, ਉਹਦੇ ਨਾਲ ਸਰੀਰ ਦਾ ਨੁਕਸਾਨ ਕਿੰਨਾ ਕੁ ਹੋ ਜਾਂਦਾ ਫਿਰ?
ਉਹਨਾਂ ਦੇ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ ਜੀ। ਉਹਦੇ ਇਸ ਤਰ੍ਹਾਂ ਮੇਰੇ ਕੋਲ ਨਾ ਮੁੰਡੇ ਮੇਰੀ ਫੋਟੋ ਵੇਖ ਕੇ, ਦੋ ਮੁੰਡੇ ਮੇਰੇ ਕੋਲ ਆਏ ਨੇ ਜਿਨ੍ਹਾਂ ਨੇ ਸਰੀਰ ਇਹਦੇ ਪਾਊਡਰ ਖਾਣ ਨਾਲ ਖਰਾਬ ਹੋਏ। ਕਹਿੰਦੇ ਜਿੰਮ ਵਾਲਿਆਂ ਨੇ ਪਾਊਡਰ ਖਵਾਉਂਦੇ ਆ।
ਹੂੰ।
ਜਿੰਮ ਵਾਲੇ, ਮੈਂ ਕਿਹਾ ਚੰਗੀਆਂ ਖੁਰਾਕਾਂ, ਪਾਊਡਰ ਤੇ ਕੀ ਖੁਰਾਕ ਆ?
ਹੂੰ।
ਕਹਿੰਦਾ ਦੇਖ ਲਓ, ਕਹਿੰਦਾ ਸਰੀਰ ਮੇਰਾ ਮਾੜਾ ਜਿਹਾ ਦਿਖਾਇਆ। ਕਹਿੰਦਾ ਐਂ ਕਰੋ ਤੁਸੀਂ ਨਾ ਜਦੋਂ ਛੁੱਟੀ ਕਰੋ ਕੰਮ ਤੋਂ, ਉਦੋਂ ਪੱਗਾਂ ਚੁੰਨੀ ਦਾ ਰੰਗਾਈ ਦਾ ਕੰਮ ਕਰਦਾ ਸੀ ਗੁਰਦੁਆਰੇ ਸਾਹਮਣੇ ਮੈਂ।
ਹੂੰ।
ਜਦੋਂ ਮੁੰਡੇ ਆਏ ਮੇਰੇ ਕੋਲੇ, ਉੱਥੇ ਫੋਟੋ ਫੋਟੋ ਲਾ ਕੇ ਰੱਖਦਾ ਹੁੰਦਾ ਸੀ ਮੈਂ।
ਅੱਛਾ। ਹਾਂ ਹਾਂ।
ਅਤੇ ਉਹ ਮੁੰਡੇ ਨੇ ਪਾਰਕ ਵਿੱਚ ਜਾ ਕੇ ਮੈਨੂੰ ਨਹਿਰ ਕੋਲੇ ਜਾ ਕੇ ਸਾਰਾ ਸਰੀਰ ਦਿਖਾਇਆ। ਉਹ ਇੱਦਾਂ ਹੋਇਆ ਨਾ ਜਿਵੇਂ ਪਾਟਾ ਸਰੀਰ ਸਾਰਾ ਪਾਟਾ। ਕਹਿੰਦਾ, ਅੰਕਲ ਜੀ, ਮੈਂ ਹੁਣ ਜਿੰਮਾਂ ਦਾ ਖਹਿੜਾ ਛੱਡਿਆ, ਪਰ ਤੁਹਾਡੇ ਵਰਗਾ ਬੰਦਾ ਜੇ ਪਹਿਲਾਂ ਮੈਨੂੰ ਕੋਈ ਟੱਕਰ ਜਾਂਦਾ ਤਾਂ ਮੇਰੇ ਹਾਲ ਨਾ ਹੁੰਦਾ। ਮੈਂ ਕਿਹਾ, ਜੇ ਪਹਿਲਾਂ ਮੈਂ ਟੱਕਰ ਜਾਂਦਾ ਨਾ ਤਾਂ ਤੂੰ ਹੁਣ ਨੂੰ ਕੋਈ ਗੇਮ ਹੀ ਖੇਡਾਉਣੀ ਸੀ ਪੰਜਾਬ ਦੀ, ਮੈਂ ਪੰਜਾਬ ਤੱਕ ਪਹੁੰਚਾ ਦੇਣਾ ਸੀਗਾ।
ਹੂੰ
ਮੇਰੇ ਕੋਲ ਆਖੇ ਲੱਗੇ ਤਾਂ ਹੀ ਹੈ ਨਾ। 3 ਸਾਲ ਵਿੱਚ ਤਾਂ ਮੈਨੂੰ ਯਕੀਨ ਹੈ, 3 ਸਾਲ ਮੁੰਡਾ ਮੇਰੇ ਨਾਲ ਕਸਰਤ ਕਰੇ ਨਾ ਠੀਕ ਠਾਕ ਮਨ ਲਾ ਕੇ, ਅਤੇ ਉਹ ਪੰਜਾਬ ਦੇ ਕੰਪੀਟੀਸ਼ਨ ਜੋਗਾ ਹੋ ਸਕਦਾ।
ਹੂੰ ਅੱਛਾ, ਬਿਨਾਂ ਕਿਸੇ ਪਾਊਡਰ ਤੋਂ?
ਨਾ ਨਾ, ਬਿਨਾਂ ਪਾਊਡਰ ਤੋਂ। ਪਾਊਡਰ ਵਾਲਾ ਨਹੀਂ ਕੰਮ ਕਰਨਾ। ਪਾਊਡਰ ਤਾਂ ਸਿਹਤ ਵਾਸਤੇ, ਜ਼ੋਰ ਵਾਸਤੇ ਜ਼ਹਿਰ ਆ। ਜਿਹੜੇ ਚੰਗੇ ਚੰਗੇ ਮੁੰਡੇ ਨਾ, ਜਿਹੜੇ ਡੌਲਿਆਂ 'ਤੇ ਛਪਾਈ ਫਿਰਦੇ ਨੇ, ਉਹ ਸਾਡੇ ਲਾਗੇ ਨਹੀਂ ਖੜ੍ਹਦੇ, ਸਾਡੇ ਖੜ੍ਹਦੇ, ਸਾਡੇ ਨਾਲ ਗੱਲ ਨਹੀਂ ਕਰਦੇ ਵਿਚਾਰੇ ਉਹ।
ਹਾਂਜੀ ਹਾਂਜੀ।
ਅਸੀਂ ਵੇਟ ਵੂਟ ਚੁੱਕਦੇ ਹੋਈਦਾ ਨਾ ਉੱਥੇ,
ਹੂੰ ਹੂੰ ਹੂੰ
ਥੋੜ੍ਹਾ ਰੱਖਿਆ ਸੀ ਵੇਟ, ਵੇਟ ਰੱਖਿਆ ਮੇਰੇ ਕੋਲ ਹੈਗਾ 55 ਕਿਲੋ ਵੇਟ, ਉੱਥੇ ਵੀ ਰੱਖਿਆ ਸੀ, ਇਹ ਕੰਮ ਕਰਦਾ ਸੀ। ਹੁਣ ਵੀ ਘਰੇ ਪਿਆ ਵਾ, ਉਹ ਤਿੰਨ ਪਲੇਟਾਂ ਘੱਟ ਗਈਆਂ ਨੇ, 55 ਕਿਲੋ ਤਿੰਨ ਪਲੇਟਾਂ ਘੱਟ ਗਈਆਂ ਨੇ, 15 ਕਿਲੋ। ਹੁਣ ਪੂਰੀਆਂ ਕਰਕੇ ਹਲਕੀ ਹਲਕੀ ਕਸਰਤ ਕਰਾਂਗੇ ਕਿ ਕਸਰਤ 'ਤੇ ਸਰੀਰ ਲੱਗਾ, ਕਸਰਤ ਨਾਲ ਸੈੱਟ ਰਹਿੰਦਾ ਸਰੀਰ।
ਉਮਰ ਦੀ ਗੱਲ ਕਰਾਂ ਮੈਂ ਇਸ ਟਾਈਮ, ਹੁਣ ਤੁਹਾਡੀ ਕਿੰਨੀ ਕੁ ਉਮਰ ਹੋਣੀ?
50 ਦਾ ਜਨਮ ਹੈ ਜੀ, ਤੁਸੀਂ ਉਮਰ ਦਾ ਹਿਸਾਬ ਲਾ ਲਓ ਤੁਸੀਂ, 74 ਕੁ ਸਾਲ ਦੀ ਬਣਦੀ ਹੈ ਮੇਰੇ ਖਿਆਲ 'ਚ।
ਲੱਗਦੇ ਨਹੀਂ ਤੁਸੀਂ ਕਿ 74 ਸਾਲ ਦੇ ਇਸ ਟਾਈਮ ਹੈਗੇ ਤੁਸੀਂ।
ਦੇਖੋ, ਕਾਲੀ ਦਾੜ੍ਹੀ ਕਰਕੇ ਰੱਖੀ ਦੀ ਆ, ਇਹ ਸ਼ੌਂਕ ਕਿ ਸਰੀਰ ਦਾ ਅਜੇ ਵੀ ਸ਼ੌਂਕ ਆ, ਸਿਹਤ ਦਾ ਧਿਆਨ ਰੱਖੀਦਾ।
ਨਹੀਂ, ਉਹੀ ਮਤਲਬ ਜਿਵੇਂ ਇਸ ਟਾਈਮ 'ਤੇ ਤਾਂ ਬੰਦੇ ਤੋਂ ਬਿਲਕੁਲ ਜਿਹੜਾ ਕਹਿ ਲਈਏ ਵੀ ਉੱਠ ਕੇ ਇੱਥੋਂ ਉੱਥੇ ਜਾਣਾ ਵੀ ਜਿਹੜਾ ਜੋੜ ਦੁਖਣ ਲੱਗ ਜਾਂਦੇ ਨੇਗੇ, ਮੋਢੇ ਦੁਖਣ ਲੱਗ ਗਏ ਜੀ, ਤੁਰਿਆ ਨਹੀਂ ਜਾਂਦਾ। ਤੁਸੀਂ ਕਹਿੰਦੇ ਇਸ ਉਮਰ 'ਚ ਵੀ ਤੁਸੀਂ ਜਿਹੜਾ ਭਾਰ ਚੱਕ ਲੈਂਦੇ ਹੋ?
ਹਾਂ ਹਾਂ, ਕੋਈ ਗੱਲ, ਪੂਰੀ ਪ੍ਰੈਕਟਿਸ, ਬੈਠ ਕੇ ਵੀ ਉੱਠਾਂਗੇ, ਬੈਠਕਾਂ ਵੀ ਲਾਵਾਂਗੇ, ਕੋਈ ਚੱਕਰ ਨਹੀਂ ਇੱਦਾਂ ਦਾ। ਇਹ ਨਾ ਮੇਰਾ ਇੱਕ ਗੋਡਾ ਦੁਖਣ ਲੱਗ ਪਿਆ ਸੀ, ਉਹ ਫਿਰ ਡਾਕਟਰ ਗੋਲੀ ਲੈਣ ਲੱਗ ਪਿਆ। ਉਹ ਡਾਕਟਰ ਦੋ ਚਾਰ ਵਾਰ ਗਿਆ, ਫਿਰ ਥੋੜ੍ਹਾ ਵਾਕਫ ਬਣ ਗਿਆ। ਮੈਂ ਕਿਹਾ, ਤੁਸੀਂ ਡਾਕਟਰ ਸਾਹਿਬ ਕੋਈ ਚੰਗੀ ਗੋਲੀ ਦੇ, ਮੁੜ ਕੇ ਦਰਦ ਨਾ ਹੋਵੇ। ਕਹਿੰਦੇ, ਯਾਰ ਇੰਨੀ ਤੇਰੀ ਉਮਰ, ਤੂੰ ਵਹਿਮ ਕਰਦਾ, ਇਹ ਮਾੜੇ ਮੋਟੇ ਗੋਡੇ ਦੁਖਦੇ ਹੁੰਦੇ ਨੇ, 40-40 ਸਾਲ ਦੇ ਲੋਕੀ ਗੋਡੇ ਲਈ ਫਿਰਦੇ ਆ।
ਹਾਂ।
ਮੈਂ ਕਿਹਾ, ਨਹੀਂ, ਮੈਂ ਗੋਡਾ ਲੈ ਕੇ ਨਹੀਂ ਫਿਰਨਾ ਭਰਾ, ਤੂੰ ਮੇਰੇ ਗੋਡੇ ਦੇ ਦਰਦ ਦੀ ਦਵਾਈ ਦੇ ਜਿਹੜਾ ਮੁੜ ਕੇ ਦਰਦ ਨਾ ਹੋਵੇ। ਆਹ ਠੀਕ ਆ, ਇਹ ਇੱਕ ਦਰਦ ਹੁੰਦੀ ਹੈ। ਕਹਿੰਦਾ, ਫਿਰ ਐਂ ਕਰ, ਦੇਸੀ ਤੈਨੂੰ ਦੱਸਦਾ ਨੁਕਤਾ, ਜੇ ਕਰ ਲਏਗਾ ਤਾਂ। ਮੈਂ ਕਿਹਾ, ਯਾਰ ਮੈਂ ਆਪਣੀ ਲੋੜ ਨੂੰ ਕਰਨਾ, ਦੱਸ ਸੀ। ਉਹਨੇ ਪੰਜ ਚੀਜ਼ਾਂ ਦੱਸੀਆਂ, ਆਹ ਬਦਾਮ ਵਗੈਰਾ ਅਤੇ ਬਦਾਮ ਅਤੇ ਅਖਰੋਟ ਅਤੇ ਚਿੱਟੇ ਤਿਲ, ਸੌਗੀ, ਪੰਜ ਚੀਜ਼ਾਂ ਸੀਗੀਆਂ ਮਤਲਬ ਇਹ ਦੱਸੀਆਂ, ਜਿਹੜੀਆਂ ਕਿ ਰਗੜ ਕੇ ਮੈਂ ਖਾਧੀਆਂ, ਡਾਕਟਰ ਨੇ ਦੱਸਿਆ ਸੀ, ਖਾਧੀਆਂ ਅਤੇ ਉਹਦੇ ਨਾਲ ਨਾ ਮੈਨੂੰ ਅੱਧਾ ਕਿਲੋ ਬਣ ਗਿਆ ਨਾ ਪੰਜਾਂ ਚੀਜ਼ਾਂ ਦਾ ਸਮਾਨ, 100-100 ਗ੍ਰਾਮ, ਅਤੇ ਉੱਦਾਂ ਥੋੜ੍ਹੀ ਰੜਕ ਜਿਹੀ ਰਹਿ ਗਈ, ਦਰਦ ਤਾਂ ਹਟ ਗਈ, ਕਿਤੇ ਕਿਤੇ ਹੋਣ ਲੱਗ ਪਿਆ।
ਹੂੰ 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 ਹੂੰ
ਫਿਰ ਮੈਂ ਹੋਰ ਜੁਗਾੜ ਬਣਾ ਲਿਆ ਉਨਾ ਕੁ, ਅਤੇ ਉਹਦੇ ਨਾਲ ਫਿਰ ਬਿਲਕੁਲ ਦਰਦ ਨਹੀਂ ਹੋਣਾ ਹੁਣ ਜੀ।
ਉੱਡ ਗਈ ਦਰਦ ਉਹਦੇ ਨਾਲ, ਜਿੱਦਾਂ ਮਰਜ਼ੀ ਬੈਠਾ ਉੱਠਾਂ, ਕੋਈ ਚਿੰਤਾ ਨਹੀਂ।
ਤੇ ਆਪਾਂ ਹੁਣ ਜਿਹੜਾ ਗੱਲਬਾਤ ਕੀਤੀ ਹੈ ਸਵਰਨ ਸਿੰਘ ਜੀ ਨਾਲ, ਜਿਹੜੇ ਭਲਵਾਨੀ ਆਪਣੇ ਟਾਈਮ ਕਰਦੇ ਸੀਗੇ। ਇੱਕ ਵਾਰੀ ਤੁਹਾਨੂੰ ਜ਼ਰੂਰ ਲੈ ਕੇ ਚੱਲਦੇ ਹਾਂ ਉੱਥੇ ਜਿੱਥੇ ਖੜ੍ਹ ਕੇ ਸਬਜ਼ੀ ਵੀ ਵੇਚਦੇ ਨੇ ਇਹ, ਅਤੇ ਆਪਾਂ ਉੱਥੇ ਪਹੁੰਚ ਕੇ ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਨਾਲ ਸੈਟਅਪ ਕੀਤਾ ਹੁੰਦਾ ਇਹਨਾਂ ਨੇ, ਅਤੇ ਅੱਜ ਦੇ ਟਾਈਮ ਦੇ ਵਿੱਚ ਹੁਣ ਸਬਜ਼ੀ ਵੇਚ ਕੇ ਗੁਜ਼ਾਰਾ ਕਰਦੇ ਨੇ। ਹਾਲੇ ਵੀ ਮੇਰੀ ਇੱਕ ਰਿਕੁਐਸਟ ਹੋਏਗੀ ਕਿ ਜੇ ਕੋਈ ਮੁੰਡਾ, ਕੋਈ ਨੌਜਵਾਨ ਜਿਹੜਾ ਆਪਣਾ ਸਰੀਰ ਚੰਗੇ ਤਰੀਕੇ ਨਾਲ ਘੜਨਾ ਚਾਹੁੰਦਾ, ਜ਼ਰੂਰ ਇੱਕ ਵਾਰੀ ਆ ਕੇ ਇਹਨਾਂ ਨਾਲ ਮਿਲੇ। ਇਹ ਹਾਲੇ ਵੀ ਜਿਹੜਾ ਇਹ ਗੱਲ ਕਹਿੰਦੇ ਨੇ ਕਿ ਜੇ ਕੋਈ ਮੇਰੇ ਕੋਲ ਆ ਜਾਵੇ ਤਾਂ ਮੈਂ 3 ਸਾਲਾਂ ਦੇ ਵਿੱਚ ਉਹਦਾ ਸਰੀਰ ਜਿਹੜਾ ਇਹੋ ਜਿਹਾ ਬਣਾ ਦੂੰਗਾ ਕਿ ਮੁੰਡਾ ਵਧੀਆ ਕੰਪੀਟੀਸ਼ਨ ਲੜਨ ਜੋਗਾ ਹੋ ਜਾਊਗਾ। ਨਾ ਕਿਸੇ ਪਾਊਡਰ ਦੀ ਲੋੜ ਪੈਣੀ ਹੈ, ਨਾ ਕੋਈ ਟੀਕਾ ਲਵਾਉਣ ਦੀ ਲੋੜ, ਨਾ ਕੋਈ ਗੋਲੀ ਲੈਣ ਦੀ ਲੋੜ। ਦੇਸੀ ਖੁਰਾਕਾਂ ਦੇ ਨਾਲ ਸਰੀਰ ਇਹੋ ਜਿਹਾ ਤਕੜਾ ਬਣੂਗਾ ਕਿ ਮੁੜ ਕੇ ਬਾਅਦ 'ਚੋਂ ਫਿਰ ਜਿਹੜਾ ਕਹਿੰਦੇ ਆ ਨਾ ਵੀ ਜਿੰਮ ਛੱਡਤਾ ਅਤੇ ਸਾਡਾ ਸਰੀਰ ਢਿੱਲਾ ਪੈ ਗਿਆ ਜੀ, ਸਾਨੂੰ ਆਹ ਨੁਕਸਾਨ ਹੋ ਗਿਆ, ਸਾਡੀ ਬਾਡੀ ਨੂੰ ਇਫੈਕਟ ਪੈ ਗਿਆ, ਉਹ ਕੁਛ ਨਹੀਂ ਹੋਣਾ। ਇੱਕ ਵਾਰੀ ਜ਼ਰੂਰ ਆ ਕੇ ਮਿਲਿਓ। ਆਜੋ, ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਸੋ ਆਹ ਹੈ ਜੀ ਅੰਕਲ ਜੀ ਦਾ ਸੈਟਅਪ। ਇੱਥੇ ਜਿਹੜਾ ਸਬਜ਼ੀ ਵੇਚਦੇ ਨੇ। ਕਿਸੇ ਵੇਲੇ ਜਿਹੜਾ ਹੈ ਆਪਣੀ ਜਵਾਨੀ ਵਿੱਚ ਜਿਹੜੇ ਇੰਨੇ ਨਾ ਭਾਰ ਚੱਕਿਆ, ਭਲਵਾਨੀ ਕੀਤੀ, ਤੇ ਅੱਜ ਹੁਣ ਇੱਥੇ ਸੜਕ ਕਿਨਾਰੇ ਸਬਜ਼ੀ ਵੇਚ ਰਹੇ ਨੇ। ਗਲ 'ਚ ਮੈਡਲ ਜਿਹੜਾ ਉੱਦਾਂ ਹੀ ਪਾਇਆ ਹੁੰਦਾ। ਕਿਸੇ ਵੇਲੇ ਵੀ ਤੁਸੀਂ ਆ ਕੇ ਦੇਖ ਲਓ, ਮੈਡਲ ਇੱਦਾਂ ਹੀ ਹੋਏਗਾ। ਸਰਦਾਰ ਜੀ ਸਿਰ 'ਤੇ ਪੱਗ, ਪੂਰੀ ਸ਼ਾਨ ਜਿਹੜੀ ਆ ਉਹ ਆਪਣੀ, ਮੁੱਛਾਂ ਜਿਹੜੀਆਂ ਨੇ ਉਹ ਪੂਰੀਆਂ ਐਨ ਤਾਅਦਾਰ ਰੱਖੀਆਂ ਹੁੰਦੀਆਂ ਨੇ, ਤੇ ਇੱਥੇ ਸਬਜ਼ੀ ਵੇਚਦੇ ਨੇ। ਅੰਕਲ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਸਬਜ਼ੀ ਵੇਚਦੇ ਆ?
ਹੈ 25-30 ਸਾਲ ਹੋ ਗਏ ਜੀ।
25-30 ਸਾਲ ਹੋ ਗਏ ਤੁਹਾਨੂੰ ਇੱਥੇ ਖੜ੍ਹੇ ਆ?
ਹਾਂਜੀ।
ਤੇ ਮਤਲਬ ਕਿਸੇ ਨੇ ਆ ਕੇ ਤੁਹਾਨੂੰ ਕਦੇ ਪੁੱਛਿਆ ਨਹੀਂ ਕਿ ਤੁਸੀਂ ਮੈਡਲ ਪਾਇਆ, ਅਸੀਂ ਤੁਹਾਡੀ ਹੈਲਪ ਕਰ ਦਿੰਦੇ ਹਾਂ, ਅਸੀਂ ਤੁਹਾਡਾ ਕੁਝ ਕੰਮਕਾਰ ਕਰਵਾ ਦਿੰਦੇ ਹਾਂ?
ਨਹੀਂ, ਪੁੱਛਦੇ ਨੇ, ਪੁੱਛ ਮੁੜ ਕੇ ਆਉਂਦਾ ਕੋਈ ਨਹੀਂ, ਪੁੱਛ ਕੇ ਚਲੇ ਜਾਂਦੇ ਨੇ।
ਕਦੇ ਕੀਤਾ ਨਹੀਂ ਕਿਸੇ ਨੇ ਕੁਛ?
ਪੁੱਛਦੇ ਨੇ, ਕਿਸੇ ਨੇ ਕੁਛ ਕੀਤਾ ਨਹੀਂ। ਕਈ ਵਾਰ ਕਹਿੰਦੇ ਨੇ ਵੀ ਮੂਵੀ ਬਣਾ ਕੇ ਗਾਂਹ ਪੇਸ਼ ਕਰਦੇ ਤੇਰੀ, ਕੋਈ ਕਰਦਾ ਕੋਈ ਨਹੀਂ। ਫਿਰ ਮੈਂ ਕਿਹਾ ਚੱਲ ਹੁਣ ਮੈਡਲ ਪਾਇਆ, ਚੱਲ ਪਾਈ ਰੱਖਦੇ ਯਾਰ, ਕੋਈ ਨਾ ਕੋਈ ਰੱਬ ਦਾ ਪਿਆਰਾ ਕੀ ਪਤਾ ਟੱਕਰ ਹੀ ਜਾਵੇ ਕੋਈ ਬਣਾਉਣ ਵਾਲਾ।
ਅੱਛਾ, ਤੇ ਹੁਣ ਮਤਲਬ ਤੁਸੀਂ ਆਹ ਕਰਦੇ ਹੋ ਕੰਮਕਾਰ ਨਾਲ, ਅੱਗੇ ਹੁਣ ਜਿਹੜੇ ਅਗਲੇ ਆਉਣ ਵਾਲੀ ਪੀੜ੍ਹੀ ਹੈ, ਜਿਹੜੇ ਮੇਰੇ ਖਿਆਲ ਨਾਲ ਭਲਵਾਨੀ ਛੱਡੋ, ਇਹ ਤਾਂ ਵਰਜਿਸ਼ਾਂ ਵੀ ਕਰਨੀਆਂ ਛੱਡ ਗਏ ਅੱਜ, ਕੀ ਕਹੋਗੇ ਉਹਨਾਂ ਨੂੰ?
ਮੈਂ ਬੱਚਿਆਂ ਨੇ ਇਹੀ ਕਿਹਾ ਭਾਈ ਖਾਓ ਪੀਓ ਜੋ ਮਰਜ਼ੀ, ਪਰ ਸਿਹਤ ਡਾਊਨ ਨਹੀਂ ਹੋਣੀ ਚਾਹੀਦੀ। ਚਾਰ ਮੁੰਡੇ ਨੇ, ਚਾਰੇ ਸਿਹਤਾਂ ਠੀਕ ਨੇ ਅਤੇ ਖਾਂਦੇ ਪੀਂਦੇ ਆਪਣੀ ਮਰਜ਼ੀ ਦਾ ਹੀ ਆ, ਸਿਹਤ ਠੀਕ ਆ।
ਉਹਨਾਂ ਨੂੰ ਨਹੀਂ ਇਸ ਪਾਸੇ ਪਾਇਆ ਤੁਸੀਂ?
ਇਸ ਪਾਸੇ ਪਾਇਆ ਨਹੀਂ ਗਾ, ਟਾਈਮ ਨਹੀਂ ਹੈਗਾ ਜੀ। ਹੁਣ ਮਹਿੰਗਾਈ ਦਾ ਸਮਾਂ ਆ ਗਿਆ, ਪੈਸੇ ਪੈਸੇ ਦਾ ਸਮਾਂ ਆ ਗਿਆ। ਸਾਰੇ ਟਾਈਮ 'ਤੇ ਕੁਛ ਟਾਈਮ ਨਿਕਲ ਜਾਂਦਾ ਸੀਗਾ ਵਿਹਲਿਆਂ ਦਾ ਵੀ। ਚਲੋ ਮਿਹਨਤ ਮਜ਼ਦੂਰੀ ਕੀਤੀ ਹੈ, ਚੱਲ ਚਾਰ ਦਿਨ ਨਾ ਗਏ ਕੰਮ 'ਤੇ ਤਾਂ ਵੀ ਗੱਲ ਕੋਈ ਨਹੀਂ, ਇੱਦਾਂ ਹੋ ਜਾਂਦਾ ਸੀ। ਹੁਣ ਨਹੀਂ ਗੁੰਜਾਇਸ਼ ਹੈਗੀ ਨਾ। ਮੈਂ ਤਾਂ ਇਹਨਾਂ ਨੂੰ ਇਹੀ ਕਿਹਾ, ਇਸ ਕੰਮ 'ਚ ਨਹੀਂ ਪਾਇਆ, ਟਾਈਮ ਬੜਾ ਖਰਾਬ ਹੁੰਦਾ, ਵਰਜਿਸ਼ ਕਰਨ ਦਾ ਟਾਈਮ ਜ਼ਰੂਰੀ ਕੱਢਣਾ। ਫਿਰ ਜਦੋਂ ਕਿਤੇ ਜਾਣਾ, ਕਈ ਵਾਰ 4-4 ਦਿਨ ਦੇ ਕੰਪੀਟੀਸ਼ਨ ਆ ਜਾਂਦੇ ਨੇ। ਬਠਿੰਡੇ ਸ਼ਹਿਰ ਸਾਬੂ ਕੀ ਤਲਵੰਡੀ 4 ਦਿਨ ਦਾ ਕੰਪੀਟੀਸ਼ਨ ਹੁੰਦਾ ਸੀ ਔਰ ਬਹੁਤ ਵਧੀਆ ਕੰਪੀਟੀਸ਼ਨ ਹੁੰਦਾ ਸੀਗਾ। ਔਰ ਜਿਹੜੇ ਪਲੇਅਰ ਸੀ ਬਹੁਤ ਜ਼ਿਆਦਾ ਧਿਆਨ ਰੱਖਦੇ, ਵਧੀਆ ਚੰਗੀਆਂ ਖੁਰਾਕਾਂ ਹੁੰਦੀਆਂ ਸੀ, ਜਿਹੜੀਆਂ ਕਿ ਸਾਨੂੰ ਵੇਖਣ ਨੂੰ ਨਹੀਂ ਕਦੇ ਮਿਲੀਆਂ। ਉੱਦਾਂ ਦੀਆਂ ਖੁਰਾਕਾਂ ਵਧੀਆ ਵਧੀਆ ਮਿਲ ਜਾਂਦੀਆਂ ਸੀਗੀਆਂ। 4 ਦਿਨ ਪੂਰੇ ਵਧੀਆ। ਉੱਥੇ ਵਾਹਿਗੁਰੂ ਦੀ ਮਿਹਰ ਨਾਲ ਫਸਟ ਹੀ ਆਉਂਦੇ ਸੀ।
ਤੇ ਇੱਥੇ ਹੁਣ ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਬੱਚੇ ਜਿਹੜੇ ਨੇ ਉਹਨਾਂ ਵਾਸਤੇ ਜਿਹੜੇ ਇਸ ਪਾਸੇ ਨੂੰ ਆਉਣ, ਸਰਕਾਰਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ?
ਮੈਂ ਦੇਖੋ ਕਈਆਂ ਮੁੰਡਿਆਂ ਨੂੰ ਕਹਿਣਾ, ਕਈ ਮੁੰਡੇ ਲਾਰਾ ਲਾ ਕੇ ਵੀ ਚਲੇ ਜਾਂਦੇ ਨੇ। ਜਦੋਂ ਮਾੜੀ ਮੋਟੀ ਕਸਰਤ ਦੀ ਗੱਲ ਦੱਸੀ ਦੀ ਆ, ਉਦੋਂ ਥੋੜ੍ਹਾ ਜਿਹਾ ਚਾਲੂ ਹੋ ਜਾਂਦੇ ਵੀ ਇਹਦੇ ਜ਼ੋਰ ਲੱਗਦਾ। ਜ਼ੋਰ ਤੋਂ ਬਗੈਰ ਤਾਂ ਕਸਰਤ ਹੋਣੀ ਨਹੀਂ। ਬਾਅਦ 'ਚ ਜਦੋਂ ਜ਼ੋਰ ਲੱਗ ਕੇ ਫਿਰ ਬਾਅਦ 'ਚ ਸੌਖਾ ਹੋ ਜਾਂਦਾ ਬੰਦਾ, ਜੇ ਮਸਲ ਪੱਕ ਜਾਂਦੇ ਨੇ, ਸਰੀਰ ਪੱਕ ਜਾਂਦਾ, ਫਿਰ ਤਾਂ ਪਤਾ ਵੀ ਨਹੀਂ ਲੱਗਦਾ ਕਸਰਤ ਦਾ, ਰੋਜ਼ ਬੰਦਾ ਕਰਦਾ ਰਹਿੰਦਾ।
ਸੋ ਇਹ ਜਿਹੜੇ ਸਰਦਾਰ ਸਾਹਿਬ ਸਾਡੇ ਨਾਲ ਤੁਹਾਨੂੰ ਅੱਜ ਗੱਲਬਾਤ ਕਰਵਾਈ ਹੈ ਕਿ ਮਿਹਨਤ ਆਪਣੇ ਵੇਲੇ ਕਿੰਨੀ ਕੀਤੀ ਹੈ, ਸਰੀਰ ਨੂੰ ਜਿਹੜਾ ਹੈ ਉਹ ਘੜਿਆ ਇਸ ਤਰੀਕੇ ਨਾਲ ਹੈ ਕਿ ਹੁਣ ਜਿਹੜਾ ਉਹ ਬਿਲਕੁਲ ਜਿਹੜਾ ਇਹਨਾਂ ਨੂੰ ਕੋਈ ਔਖਾ ਨਹੀਂ ਹੁੰਦਾ। ਕਹਿੰਦੇ ਮੇਰਾ ਗੋਡਾ ਇੱਕ ਵਾਰੀ ਦੁਖਣ ਲੱਗਿਆ ਸੀ, ਥੋੜ੍ਹੀ ਜਿਹੀ ਦਵਾਈ ਲਿੱਤੀ, ਦੇਸੀ ਖੁਰਾਕਾਂ ਖਾਧੀਆਂ ਤੇ ਠੀਕ ਹੋ ਗਿਆ। ਮਤਲਬ 75 ਸਾਲ ਦੇ ਹੋਣ ਵਾਲੇ ਹੋ ਗਏ, ਉਮਰ ਜਿਹੜੀ ਇੰਨੀ ਲੰਬੀ ਹੋ ਗਈ ਤੇ ਹਾਲੇ ਵੀ ਜਿਹੜਾ ਜਵਾਨਾਂ ਵਾਂਗੂ ਭਾਰ ਚੱਕ ਲੈਂਦੇ ਨੇ, ਹਾਲੇ ਵੀ ਜਿਹੜਾ ਉਵੇਂ ਹੀ ਡੰਡ ਬੈਠਕਾਂ ਲਾ ਲੈਂਦੇ ਨੇ ਤੇ ਕੋਈ ਕਹਿੰਦੇ ਕਿ ਸਰੀਰ 'ਚ ਕੋਈ ਦਿੱਕਤ ਨਹੀਂ ਹੁੰਦੀ, ਕੋਈ ਪਰੇਸ਼ਾਨੀ ਨਹੀਂ ਹੁੰਦੀ। ਸੋ ਜ਼ਰੂਰ ਮੇਰੀ ਵੀ ਇੱਕ ਵਾਰੀ ਜ਼ਰੂਰ ਰਿਕੁਐਸਟ ਹੋਏਗੀ ਕਿ ਅਸੀਂ ਕੋਸ਼ਿਸ਼ ਕਰਿਆ ਕਰੀਏ ਕਿ ਅਸੀਂ ਜਿਹੜੇ ਇੱਦਾਂ ਦੇ ਸਾਡੇ ਸਰਦਾਰ ਵੀਰ ਭੈਣ ਸਾਡੇ ਜਿਹੜੇ ਹੈਗੇ ਨੇ, ਅਸੀਂ ਉਹਨਾਂ ਕੋਲੇ ਆਈਏ, ਅਸੀਂ ਉਹਨਾਂ ਤੋਂ ਜਿਹੜਾ ਹੈ ਸਮਾਨ ਖਰੀਦੀਏ ਤਾਂ ਕਿ ਉਹਨਾਂ ਨੂੰ ਜਿਹੜਾ ਹੈ ਉਹ ਰੁਜ਼ਗਾਰ ਮਿਲੇ। ਨਾਲ ਜਿਹੜਾ ਇਹਨਾਂ ਕੋਲੇ ਜਿਹੜਾ ਗੁਣ ਹੈ, ਭਲਵਾਨੀ ਦਾ ਗੁਣ ਹੈ, ਉਹ ਜਿਹੜੇ ਅੱਜ ਦੇ ਬੱਚੇ ਨੇ ਜ਼ਰੂਰ ਸਿੱਖਣ ਤਾਂ ਕਿ ਉਹਨਾਂ ਦਾ ਸਰੀਰ ਜਿਹੜਾ ਉਹ ਨਾ ਕਿ ਦਵਾਈਆਂ ਨਾਲ, ਪਾਊਡਰਾਂ ਨਾਲ, ਟੀਕਿਆਂ ਨਾਲ ਬਣੇ, ਬਲਕਿ ਦੇਸੀ ਖੁਰਾਕਾਂ ਨਾਲ ਅਸਲੀ ਜਿਹੜਾ ਸਰੀਰ ਬਣਦਾ ਉਹ ਬਣੇ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਵੱਡੀਆਂ ਗੇਮਜ਼ ਨੇ ਉਹਦੇ ਵਿੱਚ ਵੀ ਜਿਹੜਾ ਹੈ ਇਹ ਕਹਿੰਦੇ ਨੇ ਸਰਦਾਰ ਜੀ ਕਿ ਮੈਂ ਤੁਹਾਨੂੰ ਉੱਥੇ ਤੱਕ ਲੈ ਕੇ ਜਾ ਸਕਦਾ ਵਾਂ ਜੇ ਕੋਈ ਮੇਰੇ ਤਰੀਕੇ ਨਾਲ ਚੱਲੇ। ਸੋ ਇਦਾਂ ਹੀ ਤੁਹਾਨੂੰ ਜਿਹੜਾ ਹੈ ਅਸੀਂ ਮਿਲਵਾਉਂਦੇ ਰਹਿੰਦੇ ਹਾਂ, ਇਦਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਵਾਉਂਦੇ ਰਹਿੰਦੇ ਹਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਤੱਕ ਜਿਹੜਾ ਉਹ ਮੈਸੇਜ ਪਹੁੰਚਾਇਆ ਜਾਵੇ, ਤੁਸੀਂ ਵੀ ਆਪਣੇ ਜਿਹੜਾ ਲਾਈਫ ਦੇ ਵਿੱਚ ਇੰਪਲੀਮੈਂਟ ਕਰੋ। ਮਿਲਦੇ ਹਾਂ ਜੀ ਅਗਲੀ ਸਟੋਰੀ ਦੇ ਨਾਲ ਅਗਲੀ ਵਾਰ। ਦੇਖਦੇ ਰਹੋ the city headlines.